ਹੋਏ ਨੇ, ਪਰ ਜੇ ਜ਼ਮੀਨ ਵਰਗੀ ਪੈਸੇ ਨੇ ਨਹੀਂ ਰਹਿਣਾ ਹੈਗੇ ਨੇ, ਤਾਂ ਸਾਡੀ ਅਣਖ ਹੈ। ਜੇ ਜ਼ਮੀਨਾਂ ਨਾ ਰਹੀਆਂ, ਅਣਖ ਵੀ ਨਹੀਂ ਰਹਿਣੀ।
ਰਿੰਕੂ moonak, ਬਲਾਕ ਜਨਰਲ ਸਕੱਤਰ, ਭਾਰਤੀ ਕਿਸਾਨ ਯੂਨੀਅਨ ਏਕਤਾ ughrahan. ਜਿਹੜਾ ਅੱਜ ਦਾ ਅਸੀਂ tractor march ਕਰ ਰਹੇ ਹਾਂ, sanjukt kisan morcha ਦੇ ਸੱਦੇ ਤੇ ਪੂਰੇ ਭਾਰਤ ਵਿੱਚ tractor march ਕੱਢਿਆ ਜਾ ਰਿਹਾ ਹੈ ਤੇ ਅਸੀਂ ਬਲਾਕ moonak ਵੱਲੋਂ moonak ਦੇ ਸਾਰੇ ਪਿੰਡਾਂ ਦੇ ਵਿੱਚ ਮਾਰਚ ਕਰ ਰਹੇ ਹਾਂ। ਸਾਡਾ ਮੋਦੀ ਸਰਕਾਰ ਦੇ ਪ੍ਰਤੀ ਵਿਰੋਧ ਹੈ, ਕਿਉਂਕਿ ਅੱਜ ਤੋਂ ਤਿੰਨ ਸਾਲ ਪਹਿਲਾਂ ਜਿਹੜਾ ਕਿਸਾਨਾਂ ਨੇ ਖੇਤੀ ਕਾਲੇ ਕਾਨੂੰਨ ਰੱਦ ਕਰਵਾਉਣ ਲਈ ਸੰਘਰਸ਼ ਲੜਿਆ ਸੀ ਤੇ ਉਹਦੇ ਵਿੱਚ ਸਾਡੀਆਂ ਬਾਰਾਂ ਸਰਕਾਰ ਨੇ ਮੰਗਾਂ ਮੰਨੀਆਂ ਸੀ, ਜਿਹਦੇ ਵਿੱਚ ਮੋਟੇ ਤੌਰ ਤੇ ਐਮਐਸਪੀ ਗਰੰਟੀ ਦਾ ਕਾਨੂੰਨ ਹੋਵੇ, ਲਖੀਮਪੁਰ ਦੇ ਖੀਰੀ ਦੇ ਦੋਸ਼ੀਆਂ ਨੂੰ ਸਜ਼ਾਵਾਂ ਮਿਲਣ ਤੇ ਜਿੰਨੇ ਵੀ ਸਾਡੇ ਕਿਸਾਨ ਉਸ ਮੋਰਚੇ ਦੌਰਾਨ ਸ਼ਹੀਦ ਹੋਏ ਸੀ, ਉਹਨਾਂ ਦੇ ਪਰਿਵਾਰਾਂ ਦੇ ਮੈਂਬਰਾਂ ਨੂੰ ਇੱਕ ਨੂੰ ਯੋਗਤਾ ਮੁਤਾਬਕ ਨੌਕਰੀ ਤੇ ਮੁਆਵਜ਼ਾ ਦਿੱਤਾ ਜਾਵੇ ਤੇ ਕੁੱਲ ਕਿਸਾਨਾਂ ਮਜ਼ਦੂਰਾਂ ਦਾ ਕਰਜ਼ਾ ਮਾਫ ਕੀਤਾ ਜਾਵੇ। ਇਹ ਸਾਡੀਆਂ ਮੇਨ ਮੰਗਾਂ ਸੀ, ਪਰ ਮੋਦੀ ਸਰਕਾਰ ਉਹਨਾਂ ਮੰਗਾਂ ਤੋਂ ਮੁੱਕਰ ਗਈ, ਕੋਈ ਵੀ ਮੰਗ ਲਾਗੂ ਨਹੀਂ ਕਰੀ। ਮੰਗਾਂ ਦਾ ਲਾਗੂ ਕੀ ਕਰਨੀਆਂ ਸੀ, ਦੁਬਾਰਾ ਤੋਂ ਨਵਾਂ ਖੇਤੀ ਨੀਤੀ ਖਰੜਾ ਲੈ ਕੇ ਆਇਆ ਜਾ ਰਿਹਾ ਹੈ, ਜਿਹੜਾ ਸਰਕਾਰ ਮੋਦੀ ਸਰਕਾਰ ਪਹਿਲਾਂ ਸਿੱਧੇ ਤੌਰ ਤੇ ਲਾਗੂ ਕਰਨਾ ਚਾਹੁੰਦੀ ਸੀ। ਜਦੋਂ ਸਿੱਧੇ ਤੌਰ ਤੇ ਲਾਗੂ ਨਾ ਹੋਇਆ, ਹੁਣ ਚੋਰ ਮੋਰੀ ਰਸਤੇ ਰਾਹੀਂ ਜਿਹੜੀਆਂ ਸਟੇਟ ਗੌਰਮੈਂਟਾਂ ਨੇ ਉਹਨਾਂ ਦੇ ਰਾਹੀਂ ਲਾਗੂ ਕਰਵਾਇਆ ਜਾ ਰਿਹਾ ਹੈ। ਤੇ ਅਸੀਂ ਮੋਦੀ ਸਰਕਾਰ ਨੂੰ ਚੇਤਾਵਨੀ ਦਿੰਦੇ ਹਾਂ, ਜੇਕਰ ਦੁਬਾਰੇ ਕਾਨੂੰਨ ਲਾਗੂ ਕਰਨ ਦੀ ਕੋਸ਼ਿਸ਼ ਕੀਤੀ ਤਾਂ ਪਹਿਲੇ ਤੋਂ ਵੀ ਵੱਡਾ ਸੰਘਰਸ਼ ਕੀਤਾ ਜਾਊਗਾ ਤੇ tractor march ਸਾਡਾ ਮੇਨ ਦੋਹੀ ਕਾਰਨ ਰਹਿੰਦੀਆਂ ਮੰਗਾਂ ਤੇ ਜਿਹੜਾ ਨਵਾਂ ਖੇਤੀ ਨੀਤੀ ਖਰੜਾ ਹੈ ਉਹਨੂੰ ਰੱਦ ਕਰਵਾਉਣ ਲਈ।
ਕਿਹੜੀ ਕਿਹੜੀ ਜਗ੍ਹਾ ਤੇ ਜਿਹੜਾ tractor march ਕੀਤਾ ਗਿਆ?
tractor march Punjab ਦੇ ਵਿੱਚ ਤਾਂ ਭਾਰਤੀ ਕਿਸਾਨ ਯੂਨੀਅਨ ਏਕਤਾ ughrahan ਜੱਥੇਬੰਦੀ ਵੱਲੋਂ ਪੂਰੇ ਪੰਜਾਬ 'ਚ ਤਹਿਸੀਲ ਪੱਧਰੇ ਮਾਰਚ ਕੀਤੇ ਜਾ ਰਹੇ ਨੇ। ਤੁਸੀਂ ਵੱਖ-ਵੱਖ ਥਾਵਾਂ ਥਾਵਾਂ ਤੇ ਨਿਊਜ਼ ਚੈਨਲ ਰਾਹੀਂ, ਸੋਸ਼ਲ ਮੀਡੀਆ ਰਾਹੀਂ ਦੇਖੋਗੇ ਜਾਂ ਦੇਖ ਰਹੇ ਹੋਣੇ, ਸਾਰੇ ਕਿਤੇ ਪੂਰੇ ਭਰਮੇ ਲੋਕਾਂ 'ਚ ਪੂਰਾ ਰੋਹ ਹੈ। ਤੇ ਨਾਲ ਹੀ ਜਿਹੜੇ ਸਾਡੇ ਖਨੌਰੀ ਤੇ ਸ਼ੰਭੂ ਤੇ ਸਾਡੇ ਕਿਸਾਨ ਸਾਥੀ, ਸਾਡੇ ਯੁੱਧਵੀਰ ਸਾਥੀ ਨੇ, ਉਹ ਲੜ ਰਹੇ ਨੇ। ਸਰਕਾਰ ਉਹਨਾਂ ਦੀਆਂ ਉਹਨਾਂ ਦੀ ਗੱਲ ਸੁਣੇ ਤੇ ਜਿਹੜੀ ਚੌਦਾਂ ਫਰਵਰੀ ਚੌਦਾਂ ਫਰਵਰੀ ਦੀ ਉਹਨਾਂ ਨੂੰ ਮੀਟਿੰਗ ਦਿੱਤੀ ਹੈ, ਉਹ ਬਿਲਕੁਲ ਧੋਖਾ ਹੈ। ਉਹਨਾਂ ਸਾਥੀਆਂ ਨਾਲ ਕੋਝਾ ਮਜ਼ਾਕ ਕੀਤਾ ਗਿਆ ਹੈ, ਕਿਉਂਕਿ ਜਿਹੋ ਜੀ ਉਹ ਸਾਡੇ ਕਿਸਾਨ ਸਾਥੀ ਡੱਲੇਵਾਲ ਦੀ ਹਾਲਤ ਹੈ, ਉਹਦੀ ਹਾਲਤ ਇਜਾਜ਼ਤ ਨਹੀਂ ਦਿੰਦੀ ਕਿ ਇੰਨਾ ਸਮੇਂ ਮਰਨ ਵਰਤ ਤੇ ਬੈਠ ਕੇ ਬੰਦਾ ਜਿਉਂਦਾ ਰਹਿ ਸਕਦਾ ਹੈ। ਅਸੀਂ ਕਹਿੰਦੇ ਆ ਉਹ ਮੀਟਿੰਗ ਦਾ ਉਹਨੂੰ ਮੀਟਿੰਗ ਨੂੰ ਛੇਤੀ ਕੀਤਾ ਜਾਵੇ ਤੇ ਚੰਡੀਗੜ੍ਹ ਤੋਂ ਬਦਲ ਕੇ ਦੁਬਾਰੇ ਦਿੱਲੀ ਮੀਟਿੰਗ ਕੀਤੀ ਜਾਵੇ, ਕਿਉਂਕਿ ਕੇਂਦਰ ਕੇਂਦਰ ਸਰਕਾਰ ਇਹ ਦਿਖਾਉਣਾ ਚਾਹੁੰਦੀ ਹੈ ਵੀ ਇਹ ਇਕੱਲਾ ਪੰਜਾਬ ਦਾ ਮੋਰਚਾ ਹੈ ਤੇ ਜਿੱਥੋਂ ਇਹ ਮੋਰਚਾ ਸ਼ੁਰੂ ਹੋਇਆ ਸੀ, ਅਸੀਂ ਦੁਬਾਰੇ ਇੱਕ ਸਾਲ ਬਾਅਦ ਫਿਰ ਉੱਥੇ ਹੀ ਧੱਕਤਾ ਵੀ ਜਿੱਥੇ ਮੀਟਿੰਗ ਸ਼ੁਰੂ ਕੀਤੀ ਸੀ ਉੱਥੇ ਦੁਬਾਰੇ ਲੈ ਗਏ। ਇਸ ਕਰਕੇ ਅਸੀਂ ਸਰਕਾਰ ਨੂੰ ਸਖਤ ਸ਼ਬਦਾਂ 'ਚ ਕਹਿਣਾ ਚਾਹੁੰਦੇ ਹਾਂ ਵੀ ਇਹ ਮੀਟਿੰਗ ਛੇਤੀ ਤੇ ਦਿੱਲੀ ਵਿਖੇ ਕੀਤੀ ਜਾਵੇ।
ਏਕਤਾ ਦੀ ਗੱਲ ਤਿੰਨੇ ਫੋਰਮਾਂ ਦੇ ਵਿੱਚ ਚੱਲ ਰਹੀ ਸੀਗੀ, ਅ, ਅਗਲੀ ਮੀਟਿੰਗ ਦਾ ਲੋਕ ਵੀ ਇੰਤਜ਼ਾਰ ਕਰ ਰਹੇ ਨੇ ਵੀ ਕੀ ਨਿਕਲੂਗਾ ਇਸ ਦੇ ਵਿੱਚੋਂ। ਤੇ ਤੁਸੀਂ ਕਿੰਨਾ ਕੁ ਮੰਨਦੇ ਹੋ ਵੀ ਏਕਤਾ ਜਿਹੜੀ ਉਹ ਪਾਤੜਾਂ ਦੇ ਵਿੱਚ ਜਦੋਂ ਮੀਟਿੰਗ ਹੋਈ ਤਾਂ ਕਿਹਾ ਗਿਆ ਕਿ ਅ, ਵੱਧ ਤੋਂ ਵੱਧ ਏਕਤਾ ਕਰਨ ਦੀ ਜਿਹੜੀ ਕੋਸ਼ਿਸ਼ ਕਰਾਂਗੇ, ਪਰ ਉਸ ਤੋਂ ਬਾਅਦ ਹਜੇ ਤੱਕ ਲੋਕਾਂ ਦੇ ਵਿੱਚ ਕੋਈ ਵਿਚਾਰ ਤਿੰਨੇ ਫੋਰਮਾਂ ਤੋਂ ਸਾਹਮਣੇ ਨਹੀਂ ਰੱਖਿਆ ਗਿਆ ਹੈਗਾ। ਭਾਵੇਂ ਕਿ ਬਿਆਨਬਾਜ਼ੀਆਂ ਜ਼ਰੂਰ ਬੰਦ ਹੋ ਗਈਆਂ, ਇੱਕ ਦੂਜੇ ਦੇ ਖਿਲਾਫ ਕੋਈ ਉਕਤ ਬਿਆਨਬਾਜ਼ੀ ਨਹੀਂ ਦਿੱਤੀ ਜਾਊਗੀ, ਪਰ ਲੋਕ ਕਿਤੇ ਨਾ ਕਿਤੇ ਜਿੰਨੇ ਵੀ ਕਿਸਾਨ ਨੇ ਸਾਰੇ ਇੰਤਜ਼ਾਰ ਕਰ ਰਹੇ ਨੇ ਕਿ ਆਖਿਰਕਾਰ ਅ, ਤਿੰਨੇ ਫੋਰਮ ਕਦੋਂ ਏਕਤਾ ਦੇ ਉੱਪਰ ਇਕੱਠੇ ਹੋ ਕੇ ਸਰਕਾਰ ਦੇ ਖਿਲਾਫ ਲੜਨਗੇ।
ਸੰਯੁਕਤ ਕਿਸਾਨ ਮੋਰਚੇ ਨੇ ਜਦੋਂ ਦਾ ਪਿਛਲੇ ਦੋ ਹਜ਼ਾਰ ਚੌਵੀ ਤੇਰਾਂ ਫਰਵਰੀ ਦਾ ਘੋਲ ਚੱਲਿਆ, ਉਸ ਟਾਈਮ ਦਾ ਹੀ ਪੂਰਾ ਜ਼ੋਰ ਲਾਇਆ ਹੋਇਆ ਹੈ ਵੀ ਆਪਣੀ ਏਕਤਾ ਬਣੇ। ਸੰਯੁਕਤ ਕਿਸਾਨ ਮੋਰਚੇ ਦਾ ਮੰਨਣਾ ਹੈ ਵੀ ਜਿੱਡੀਆਂ ਵੱਡੀਆਂ ਮੰਗਾਂ ਨੇ, ਜਦੋਂ ਤੱਕ ਕੁੱਲ ਭਾਰਤ ਦੇ ਕਿਰਤੀ ਲੋਕ ਲੜਨ ਵਾਲੀਆਂ ਜਥੇਬੰਦੀਆਂ ਇਕੱਠੀਆਂ ਨਹੀਂ ਹੁੰਦੀਆਂ, ਮੋਦੀ ਨੂੰ ਨਹੀਂ ਝੁਕਾਇਆ ਜਾ ਸਕਦਾ, ਕਿਉਂਕਿ ਲੜਾਈ ਡਬਲਯੂ ਟੀ ਓ ਨਾਲ ਹੈ, ਵਰਲਡ ਬੈਂਕ ਨਾਲ ਹੈ। ਤੇ ਸੰਯੁਕਤ ਕਿਸਾਨ ਮੋਰਚੇ ਨੇ ਉਪਰਾਲੇ ਵੀ ਕੀਤੇ ਨੇ, ਦੋ ਹਜ਼ਾਰ ਚੌਵੀ ਦੇ ਵਿੱਚ ਵੀ ਚਿੱਠੀਆਂ ਵੀ ਭੇਜੀਆਂ ਨੇ। ਇੱਕ ਛੇ ਮੈਂਬਰੀ ਕਮੇਟੀ ਸੰਯੁਕਤ ਕਿਸ- ਕਿਸਾਨ ਮੋਰਚੇ ਦੀ ਬਣੀ ਹੋਈ ਹੈ, ਜਿਹਦੇ ਵਿੱਚ ਸਾਡੀ ਜਥੇਬੰਦੀ ਦੇ ਸੂਬਾ ਪ੍ਰਧਾਨ joginder singh ugrahan ਵੀ ਸ਼ਾਮਲ ਨੇ। ਲਗਾਤਾਰ ਏਕਤਾ ਦੀ ਜਾਣੀ ਕੋਸ਼ਿਸ਼ ਕਰ ਰਹੇ ਨੇ। ਨੌਂ january ਨੂੰ ਅ, ਮੋਗੇ ਦੀ ਦਾਣਾ ਮੰਡੀ ਦੇ ਵਿੱਚ ਲੱਖਾਂ ਦਾ ਇਕੱਠ ਕਰਕੇ ਮਹਾ ਪੰਚਾਇਤ ਰੈਲੀ ਕੀਤੀ ਗਈ, ਜਿਹਦੇ ਵਿੱਚ ਏਕਤਾ ਮਤਾ ਲੋਕਾਂ ਤੋਂ ਪਾਸ ਕਰਵਾਇਆ ਗਿਆ, ਜਿਹਦੇ ਵਿੱਚ ਅੱਠ ਮੰਗਾਂ ਰੱਖੀਆਂ ਗਈਆਂ ਵੀ ਆਪਾਂ ਉਹਨਾਂ ਕੋਲੇ, ਸਾਥੀਆਂ ਕੋਲੇ ਜਾਵਾਂਗੇ ਤੇ ਉਹਨਾਂ ਨੂੰ ਕਹਾਂਗੇ ਵੀ ਆਓ ਆਪਾਂ ਟੇਬਲ ਟੋਕ ਕਰੀਏ, ਜਿੱਡਾ ਵੱਡਾ ਦੁਸ਼ਮਣ ਹੈ, ਆਪਾਂ ਨੂੰ ਏਕਤਾ ਬਣਾਉਣੀ ਪਊਗੀ। ਸੰਯੁਕਤ ਕਿਸਾਨ ਮੋਰਚੇ ਦੀ ਛੇ ਮੈਂਬਰੀ ਕਮੇਟੀ ਤੇ ਇੱਕ ਸੌ ਤੇ ਸੌ ਕਿਸਾਨਾਂ ਦਾ ਜਥਾ ਖਨੌਰੀ ਵੀ ਗਿਆ, ਸੰਭੂ ਵੀ ਗਿਆ, ਉਹਨਾਂ ਨੂੰ ਸੱਦਾ ਪੱਤਰ ਵੀ ਦੇ ਕੇ ਆਏ ਸਾਥੀਆਂ ਨੂੰ। ਸਾਥੀਆਂ ਨੇ ਬੜੇ ਯਾਨੀ ਕਿ ਵਧੀਆ ਢੰਗ ਨਾਲ ਗੱਲ ਸੁਣੀ, ਸਾਡੀ ਗੱਲਬਾਤ ਬਹੁਤ ਵਧੀਆ ਮਾਹੌਲ 'ਚ ਹੋਈ ਤੇ ਉੱਥੋਂ ਸਾਥੀਆਂ ਨੇ ਬੇਨਤੀ ਕਰੀ ਵੀ ਜਿਹੋ ਜਿਹੀ ਡੱਲੇਵਾਲ ਦੀ ਹਾਲਤ ਹੈ, ਮੀਟਿੰਗ ਨੂੰ ਛੇਤੀ ਕੀਤਾ ਜਾਵੇ। ਪੰ- ਅਸੀਂ ਪੰਦਰਾਂ january ਦੀ ਮੀਟਿੰਗ ਰੱਖੀ ਸੀ, ਤਾਂ ਸੰਯੁਕਤ ਮੋਰਚੇ ਨੇ ਉਹਨਾਂ ਦੀ ਹਾਲਤ ਨੂੰ ਦੇਖਦੇ ਹੋਇਆਂ ਮੀ- ਮੀਟਿੰਗ ਤੇਰਾਂ ਦੀ ਕੀਤੀ ਤੇ ਪਟਿਆਲੇ ਦੀ ਬਜਾਏ ਪਾਤੜਾਂ ਕੀਤੀ। ਪਾਤੜਾਂ ਉਹਨਾਂ ਨੂੰ ਕਿਹਾ ਸਾਥੀਆਂ ਨੂੰ ਵੀ ਇਹ ਅੱਠ ਮੰਗਾਂ ਨੇ ਤੇ ਜਿਹੜਾ ਖੇਤੀ ਨੀਤੀ ਖਰੜਾ ਆਇਆ, ਇਸ ਮੰਗ ਨੂੰ ਪਹਿਲੇ ਮੰਗ ਤੇ ਰੱਖ- ਪਹਿਲੀ ਮੰਗ ਰੱਖਿਆ ਜਾਵੇ ਤੇ ਐਮਐਸਪੀ ਕਾਨੂੰਨ ਦੀ ਜਿਹੜੀ ਗਾਰੰਟੀ ਹੈ, ਇਹਨਾਂ ਦੋਨਾਂ ਨੂੰ ਆਪਾਂ ਪਹਿਲੀ ਮੰਗ ਤੇ ਰੱਖੀਏ ਤੇ ਤੁਹਾਡੀ ਕਿੰਨੀ ਕੁ ਇਹਦੇ ਤੇ ਸਹਿਮਤੀ ਬਣ ਸਕਦੀ ਹੈ, ਘੱਟੋ ਘੱਟ ਕਿੰਨੀ ਤੇ ਵੱਧੋ ਵੱਧ ਕਿੰਨੀ। ਤਾਂ ਸਾਥੀਆਂ ਨੇ ਚਾਰ ਦਿਨਾਂ ਦਾ ਸਮਾਂ ਮੰਗਿਆ ਕਿ ਅਸੀਂ ਦੋਵੇਂ ਫੋਰਮ ਮੀਟਿੰਗ ਕਰਕੇ ਵਿਚਾਰ ਕਰਾਂਗੇ। ਜਦੋਂ ਅਠਾਰਾਂ ਤਰੀਕ ਦੀ ਮੀਟਿੰਗ ਰੱਖੀ, ਸਾਥੀ ਆਏ ਮੀਟਿੰਗ ਦੇ ਵਿੱਚ, ਉਹਨਾਂ ਨੂੰ ਪੁੱਛਿਆ ਵੀ ਕੀ ਤੁਹਾਡੀ ਮਤਲਬ ਕਿ ਸਹਿਮਤੀ ਬਣੀ ਹੈ? ਉਹਨਾਂ ਨੇ ਕਿਹਾ ਵੀ ਸਾਡਾ ਤਾਂ ਇਹਨਾਂ ਤੇ ਹਲੇ ਕੋਈ ਵਿਚਾਰ ਹੀ ਨਹੀਂ ਬਣਿਆ ਹੈਗਾ। ਹੁਣ ਜਿਹੜੀ ਗੱਲ ਤੇ ਆਪਾਂ ਨੇ ਕਿਹਾ ਵੀ ਇਹ ਅੱਠ ਮੰਗਾਂ ਤੇ ਸਾਡੀ ਕਿੰਨੀ ਕੁ ਸਹਿਮਤੀ ਬਣ ਸਕਦੀ ਹੈ, ਇਹ ਸਾਂਝੀਆਂ ਬਣ ਸਕਦੀਆਂ ਨੇ, ਪਰ ਸਾਥੀਆਂ ਨੇ ਵਿਚਾਰ ਹੀ ਨਹੀਂ ਕਰਿਆ। ਹੁਣ sanjukt kisan morcha ਹੋਰ ਕਰੇ ਵੀ ਕੀ? ਉਹਨਾਂ ਨੇ ਤਾਂ ਪੂਰਾ ਜ਼ੋਰ ਲਾਇਆ ਵੀ ਏਕਤਾ ਬਣੇ, ਪਰ ਉਹ ਸਾਥੀ ਠੀਕ ਹੈ ਏਕਤਾ ਵਾਲੇ ਪਾਸੇ ਕਰ ਰਹੇ ਨੇ, ਪਰ ਥੋੜਾ ਲੇਟ ਕਰ ਰਹੇ ਨੇ। ਅਸੀਂ ਕਹਿੰਦੇ ਆ ਵੀ ਉਹਨਾਂ ਅੱਠ ਮੰਗਾਂ ਤੇ ਉਹ ਆਪਦੀ ਸਥਿਤੀ ਸਪਸ਼ਟ ਕਰਨ ਵੀ ਇੱਥੇ ਕਿੰਨੀ ਕੁ ਏਕਤਾ ਕਰ ਸਕਦੇ ਨੇ।
ਅਗਲੀ ਗੱਲਬਾਤ ਦਾ ਕੋਈ ਰਾਹ
ਅਗਲੀ ਗੱਲਬਾਤ ਦਾ ਅਸੀਂ ਹੁਣ ਵੀ ਚੌਵੀ ਤਰੀਕ ਨੂੰ ਦਿੱਲੀ ਦੇ ਵਿੱਚ sanjukt kisan morcha ਦੀ ਮੀਟਿੰਗ ਹੋਈ ਹੈ ਤੇ ਬਾਰਾਂ ਤਰੀਕ ਨੂੰ ਉਹਨਾਂ ਸਾਥੀਆਂ ਨੂੰ ਫੇਰ ਸੱਦਾ ਦਿੱਤਾ ਹੈ ਵੀ ਆਓ ਆਪਾਂ ਇਕੱਠੇ ਹੋ ਕੇ ਏਕਤਾ ਵਾਲੇ ਰਾਹ ਨੂੰ ਫੇਰ ਅੱਗੇ ਵਧੀਏ, ਕਿਉਂਕਿ ਮੋਦੀ ਸਰਕਾਰ ਨੇ ਜਿਹੜੀ ਚਿੱਠੀ ਭੇਜੀ ਹੈ ਮੀਟਿੰਗ ਕਰਨ ਲਈ, ਉਹ ਚਿੱਠੀ sanjukt kisan morcha ਮੁੱਢ ਤੋਂ ਰੱਦ ਕਰਦਾ ਹੈ। ਉਹ ਚਿੱਠੀ ਸਾਡੇ 'ਚ ਫੁੱਟ ਪਾਉਣ ਲਈ ਹੈ, ਜਿਹੜਾ ਏਕਤਾ ਵੱਲ ਕਦਮ ਵੱਧ ਰਿਹਾ ਸੀ ਉਹਨੂੰ ਰੋਕਣ ਲਈ ਹੈ, ਤੇ ਜਿਹੜੇ ਦੋਵੇਂ ਫੋਰਮ ਲੜ ਰਹੇ ਸੀ ਉਹਨਾਂ ਦੀ ਵੀ ਉਹਨਾਂ ਤੇ ਇੱਕ ਸਹਿਮਤੀ ਨਹੀਂ ਹੈ। ਇਸ ਕਰਕੇ ਅਸੀਂ ਉਹ ਸਾਥੀਆਂ ਜਿਹੜੇ ਲੜ ਰਹੇ ਨੇ ਕਹਿਣਾ ਚਾਹੁੰਦੇ ਹਾਂ, ਸਾਥੀਓ ਇਹ ਸਰਕਾਰ ਦੀ ਵੱਡੀ ਚਾਲ ਹੈ ਜਿਹੜੀ ਚਿੱਠੀ ਲੈ ਕੇ ਆਏ ਨੇ, ਬਿਲਕੁਲ ਆਪਣੇ 'ਚ ਫੁੱਟ ਪਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਰਕਾਰ ਦੀਆਂ ਕੋਝੀਆਂ ਚਾਲਾਂ ਨੂੰ ਸਮਝਣ ਦੀ ਲੋੜ ਹੈ।
ਜਿਹੜੀ ਸੈਂਟਰ ਵੱਲੋਂ ਮੀਟਿੰਗ ਆਈ ਹੈ, ਉਹਦੇ ਵਿੱਚ ਪੰਜਾਬ ਸਰਕਾਰ ਕਿਤੇ ਨਾ ਕਿਤੇ ਵਾਹ ਵਾਹੀ ਖੱਟ ਰਹੀ ਹੈ ਵੀ ਜਿਹੜੀ ਮੀਟਿੰਗ ਹੈ ਉਹ ਅਸੀਂ ਲੈ ਕੇ ਆਏ ਹਾਂ ਸੈਂਟਰ ਦੇ ਨਾਲ, ਜਦੋਂ ਕਿ ਇੱਕ ਸਾਲ ਤੇਰਾਂ ਫਰਵਰੀ ਨੂੰ ਹੋ ਜੂਗਾ ਦੋਵੇਂ ਮੋਰਚੇ ਲੱਗਿਆ ਨੂੰ, ਉਦੋਂ ਤੱਕ ਪੰਜਾਬ ਸਰਕਾਰ ਇੱਕ ਪਾਸੇ ਜਿਹੜਾ ਚੁੱਪਚਾਪ ਅਸੀਂ ਦੇਖਦਾ ਬੈਠੀ ਹੋਈ ਸੀ, ਦਿੱਲੀ ਦੇ ਇਲੈਕਸ਼ਨਾਂ ਦੇ ਵਿੱਚ ਬੀਜੀ ਨਾ ਜਾਵੇ, ਪਰ ਹੁਣ ਵਾਹ ਵਾਹੀ ਖੱਟੀ ਖੱਟਣ ਲੱਗੀ ਹੋਈ ਹੈ।
ਇਹ ਤਾਂ ਭਗਵੰਤ ਮਾਨ ਸਰਕਾਰ ਜਿੱਦਣ ਦੀ ਆਈ ਹੈ ਉਦੋਂ ਦੀ ਡਰਾਮੇਬਾਜ਼ੀ ਕਰ ਰਹੀ ਹੈ। ਸਭ ਨੂੰ ਪਤਾ ਵੀ ਸਰਕਾਰ ਨੇ ਮੀਟਿੰਗ ਕਿਹੜੇ ਹਿਸਾਬ ਨਾਲ ਦਿੱਤੀ ਹੈ। ਜਦੋਂ ਸੰਯੁਕਤ ਕਿਸਾਨ ਮੋਰਚੇ ਨੇ ਦੋ ਵੱਡੀਆਂ ਮਹਾਪੰਚਾਇਤਾਂ ਕੀਤੀਆਂ, ਉਹ ਚਾਹੇ tohana 'ਚ ਕੀਤੀ ਚਾਹੇ ਮੋਗੇ 'ਚ ਕੀਤੀ, sanjukt kisan morcha ਦਾ ਕੇਂਦਰ ਸਰਕਾਰ ਤੇ ਦਬਾਅ ਬਣਿਆ ਵੀ ਜੇ sanjukt kisan morcha ਦਾ ਏਕਾ ਹੋ ਗਿਆ ਤਾਂ ਮੋਦੀ ਸਰਕਾਰ ਨੂੰ ਪਹਿਲਾਂ ਵਾਂਗੂ ਯਾਨੀ ਕਿ ਗੱਲਾਂ ਮੰਨਣੀਆਂ ਪੈਣਗੀਆਂ, ਗੋਡਣੀਆਂ ਭਾਰ ਆਣਾ ਪਊਗਾ। ਇਸ ਕਰਕੇ ਜੇ ਅੱਜ ਉਹਨਾਂ ਨੇ ਚਿੱਠੀ ਦਿੱਤੀ ਹੈ, ਸਿਰਫ sanjukt kisan morcha ਦੇ ਦਬਾਅ ਸਦਕਾ ਉਹ ਸਾਥੀਆਂ ਨੂੰ ਗੱਲਬਾਤ ਲਈ ਸੱਦਿਆ।
ਜਿਹੜੇ ਤਿੰਨ ਖੇਤੀ ਦੇ ਡਰਾਫਟ ਆਏ ਨੇ, ਕਿ ਅੱਗੇ ਵੀ sanjukt kisan morcha ਲਗਾਤਾਰ ਪ੍ਰੋਗਰਾਮ ਹੋਣਗੇ, ਜਿਵੇਂ ਦੋ ਹਜ਼ਾਰ ਵੀਹ ਇੱਕੀ ਦਾ ਅੰਦੋਲਨ ਪਹਿਲਾਂ ਪਿੰਡਾਂ ਦੇ ਵਿੱਚ ਅਸੀਂ ਦੇਖਦੇ ਹਾਂ ਬਲਾਕ ਤਹਿਸੀਲਾਂ ਪੱਧਰ ਦੇ ਉੱਪਰ ਲੋਕਾਂ ਨੂੰ ਇੱਕ ਲਾਮਬੰਦ ਕੀਤਾ ਗਿਆ ਸੀ, ਫਿਰ ਦਿੱਲੀ ਵੱਲ ਨੂੰ ਜਾਇਆ ਗਿਆ ਸੀਗਾ। ਵੀ ਇਹ ਤਿੰਨੇ ਡਰਾਫਟਾਂ ਨੂੰ ਲੈ ਕੇ ਲੋਕਾਂ ਦੇ ਘਰਾਂ ਤੱਕ, ਚੁੱਲ੍ਹਿਆਂ ਤੱਕ ਗੱਲ ਕਿਵੇਂ ਪਹੁੰਚਾਈ ਜਾਊਗੀ?
ਬਿਲਕੁਲ, ਜਿਹੜਾ ਇਹ ਨਵਾਂ ਖੇਤੀ ਖਰੜਾ ਆਇਆ ਹੁਣ, ਪਹਿਲਾਂ ਤਾਂ ਲੋਕਾਂ ਨੂੰ ਇਹ ਗੱਲ ਸਮਝਾਣੀ ਪਊਗੀ ਵੀ ਇਹ ਬਿਲਕੁਲ ਉਹੀ ਸੇਮ ਉਹਦੇ ਵਿੱਚ ਸ਼ਰਤਾਂ ਲਿਖੀਆਂ ਨੇ ਜਿਹੜੀਆਂ ਖੇਤੀ ਕਾਲੇ ਕਾਨੂੰਨਾਂ 'ਚ ਸੀ, ਪਰ ਉਹਦੇ ਵਾਸਤੇ ਸਾਨੂੰ ਘਰ ਘਰ ਪਹਿਲਾਂ ਵਾਂਗੂ ਗੱਲ ਚੁੱਲ੍ਹੇ ਚੁੱਲ੍ਹੇ ਤੇ ਲੈ ਕੇ ਜਾਣੀ ਪਊਗੀ। ਜੇ ਕੋਈ ਕਹੇ ਵੀ ਇੱਕ ਵਾਰੀ ਅਨਾਉਂਸਮੈਂਟ ਕਰਕੇ ਜਾਂ ਸੱਦੇ ਦੇ ਕੇ ਦੋ ਚਾਰ ਰੈਲੀਆਂ ਕਰਕੇ ਲੋਕਾਂ ਦੇ ਗੱਲ ਪੱਲੇ ਪੈ ਜੂਗੀ, ਲੋਕਾਂ ਦੇ ਗੱਲ ਪੱਲੇ ਪੈਣ ਵਾਸਤੇ ਸਮਾਂ ਲੱਗਦਾ ਹੁੰਦਾ, ਪਰ ਜਦੋਂ ਲੋਕਾਂ ਦੇ ਗੱਲ ਪੱਲੇ ਪੈ ਜੇ, ਲੋਕ ਕਦੇ ਹਾਰਦੇ ਨਹੀਂ ਹੁੰਦੇ, ਲੋਕ ਹਮੇਸ਼ਾ ਜਿੱਤਦੇ ਹੁੰਦੇ ਨੇ, ਪਰ ਉਹਨਾਂ ਨੂੰ ਗੱਲ ਪੱਲੇ ਪਾਉਣ ਦੀ ਲੋੜ ਹੁੰਦੀ ਹੈ। ਉਹਦੇ ਵਾਸਤੇ ਅਸੀਂ ਪਿੰਡਾਂ ਦੇ ਵਿੱਚ ਨੁੱਕੜ ਮੀਟਿੰਗਾਂ ਵੀ ਕਰਵਾਵਾਂਗੇ ਤੇ ਸ਼ਹਿਰਾਂ 'ਚ ਵੱਡੀਆਂ ਰੈਲੀਆਂ ਵੀ ਕਰਾਂਗੇ, ਹਰ ਹੀਲਾ ਵਰਤਾਂਗੇ ਕਿ ਲੋਕਾਂ ਨੂੰ ਦੱਸਿਆ ਜਾਵੇ ਵੀ ਕਿਵੇਂ ਕਿਸਾਨਾਂ ਦੀਆਂ ਮੰਡੀਆਂ ਖੋਹਣਗੇ, ਕਿਵੇਂ ਮਜ਼ਦੂਰਾਂ ਤੋਂ ਜਿਹੜਾ ਉਹਨਾਂ ਨੂੰ ਫਰੀ ਤੇ ਸਸਤਾ ਰਾਸ਼ਨ ਮਿਲ ਰਿਹਾ ਉਹ ਖੋਹਣਗੇ। ਉਹ ਸਾਰੀਆਂ ਗੱਲਾਂ ਉਹਨਾਂ ਦੇ ਪੱਲੇ ਪੈਣ ਪਾਣੀਆਂ ਪੈਣਗੀਆਂ।
ਇੱਕ ਅਮਰੀਕਾ ਨੇ ਤਾਂ ਐਲਾਨ ਜ਼ਰੂਰ ਕੀਤਾ ਹੈ ਵੀ ਉਹ ਡਬਲਯੂ ਟੀ ਤੋਂ ਬਾਹਰ ਆਊਗਾ, ਤੁਹਾਨੂੰ ਲੱਗਦਾ ਵੀ ਕਦੇ ਭਾਰਤ ਵੀ ਆ ਸਕਦਾ ਹੈ?
ਤਾਂ ਨਾ ਅਮਰੀਕਾ ਦਾ ਨਾ ਭਾਰਤਾਂ ਦਾ ਹੈਗਾ, ਇਹ ਕਹਿਣ ਦੀਆਂ ਗੱਲਾਂ ਨੇ, ਕਿਉਂਕਿ W T O ਨੇ ਸਾਰੇ ਦੇਸ਼ਾਂ ਨੂੰ ਗਹਿਣੇ ਲਿਆ ਹੋਇਆ ਹੈ। ਕੋਈ ਜਿੱਡੀ ਮਰਜ਼ੀ ਗੱਲ ਕਰੀ ਜਾਵੇ, ਹਾਂ ਆ ਸਕਦਾ ਹੈ, ਓਡੀ ਮੂਵਮੈਂਟ ਨਹੀਂ ਹੈਗੀ, ਅੱਜ ਸਰਕਾਰ ਨਹੀਂ ਆਉਂਦੀ। ਜਦੋਂ W T O ਚੋਂ ਬਾਹਰ ਆ- ਲ- ਆਊਗਾ ਤਾਂ ਲੋਕ ਲੈ ਕੇ ਆਣਗੇ, ਲੋਕਾਂ ਦੇ ਦਬਾਅ ਸਦਕਾ ਉਹਨਾਂ ਨੂੰ ਬਾਹਰ ਆਉਣਾ ਪਊਗਾ। ਜਦੋਂ ਲੋਕਾਂ ਦੇ ਇਕੱਠ ਵੱਡੇ ਹੋ ਗਏ, ਲੋਕਾਂ ਦੇ ਸਮਝ ਬਣ ਗਈ, ਫਿਰ ਮਜਬੂਰਨ ਉਹ ਆ ਸਕਦੇ ਨੇ। ਪਰ ਜੇ ਸਰਕਾਰ ਕਹੇ ਵੀ ਅਸੀਂ ਆਪ ਤੋਂ ਬਾਹਰ ਆਵਾਂਗੇ, ਕਦੇ ਨਹੀਂ ਆ ਸਕਦੇ ਹੈਗੇ।
ਇੱਕ ਲੋਕਾਂ 'ਚ ਚਰਚਾ ਜ਼ਰੂਰ ਬਣੀ ਹੋਈ ਹੈ ਇਹ ਚੀਜ਼ ਨੂੰ ਲੈ ਕੇ, ਜਿਹੜੇ ਤਿੰਨ ਖੇਤੀ ਡਰਾਫਟ ਆਏ ਨੇ ਵੀ ਉਹ ਰਾਜਾਂ ਨੂੰ ਦਿੱਤੇ ਗਏ ਹੋਏ ਨੇ, ਕੇਂਦਰ ਦਾ ਉਹਦੇ ਨਾਲ ਕੋਈ ਸੰਬੰਧ ਨਹੀਂ, ਵੀ ਰਾਜ ਉਹਨੂੰ ਚਾਹੇ ਆਪਣਾ ਲਾਗੂ ਕਰਨ ਜਾਂ ਫਿਰ ਰੱਦ ਕਰਨ। ਹੁਣ ਪੰਜਾਬ ਸਰਕਾਰ ਨੇ ਤਾਂ ਇੱਕ ਵਾਰੀ ਤਾਂ ਕਹਿ ਹੀ ਦਿੱਤਾ ਵੀ ਅਸੀਂ ਇਸ ਚੀਜ਼ ਨੂੰ ਰੱਦ ਕਰਾਂਗੇ, ਪਰ ਸੈਸ਼ਨ ਨਹੀਂ ਬੁਲਾਇਆ ਹੈਗਾ।
ਅਸਲ ਦੇ ਵਿੱਚ ਐ ਤਾਂ ਟੀਵੀ ਦੇ ਉੱਪਰ ਆ ਕੇ ਮੋਦੀ ਨੇ ਵੀ ਇਹ ਗੱਲ ਕਹਿਤੀ ਸੀ ਵੀ ਅਸੀਂ ਤਿੰਨੇ ਕਾਲੇ ਕਾਨੂੰਨ ਵਾਪਸ ਲੈਨੇ ਆ ਤੇ ਮੈਂ ਕਿਸਾਨਾਂ ਤੋਂ ਮਾਫੀ ਮੰਗਦਾ, ਮੈਂ ਤੁਹਾਨੂੰ ਸਮਝਾਉਣ 'ਚ ਕਾਮਯਾਬ ਨਹੀਂ ਹੋਇਆ। ਪਰ ਕਿਸਾਨਾਂ ਨੇ ਕਿਹਾ ਅਸੀਂ ਬਿਲਕੁਲ ਨਹੀਂ ਮੰਨਦੇ, ਜਿਹੜੇ ਹਿਸਾਬ ਨਾਲ ਇਹ ਕਾਨੂੰਨ ਆਏ ਨੇ ਉਹ ਲੋਕ ਸਭਾ 'ਚ, ਰਾਜ ਸਭਾ 'ਚ ਤੇ ਰਾਸ਼ਟਰਪਤੀ ਦੇ ਸਾਈਨ ਹੋ ਕੇ ਰੱਦ ਹੋਣੇ ਚਾਹੀਦੇ ਨੇ, ਅਸੀਂ ਫੇਰ ਮੰਨਾਂਗੇ ਵੀ ਇਹ ਕਾਨੂੰਨ ਰੱਦ ਹੋ ਗਏ। ਐਸੇ ਤਰ੍ਹਾਂ ਜੇ ਭਗਵੰਤ ਮਾਨ ਸਾਹਿਬ ਨੇ ਇਹ ਕਾਨੂੰਨ ਰੱਦ ਕਰਤੇ ਤਾਂ ਉਹਨੂੰ ਇਜਲਾਸ ਬੁਲਾ ਕੇ ਰੱਦ ਕਰਨ 'ਚ ਭਲਾ ਹਰਜ ਕੀ ਹੈ? ਬਿਲਕੁਲ ਨਹੀਂ। ਜਿਹੜਾ ਚਾਹੇ ਉਹ ਕੇਜਰੀਵਾਲ ਹੈ, ਚਾਹੇ ਭਗਵੰਤ ਮਾਨ ਹੈ, ਚਾਹੇ ਬਾਦਲ ਹੈ, ਚਾਹੇ ਕੈਪਟਨ ਹੈ, ਇਹ ਸਾਰੇ ਕਾਰਪੋਰੇਟਾਂ ਦੇ ਦੱਲੇ ਨੇ। ਇਹਨਾਂ ਦੀ ਸਿਰਫ ਕੁਰਸੀ ਦੀ ਕੁੱਕੜ ਲੜਾਈ ਹੈ, ਲੋਕਾਂ ਨਾਲ ਇਹਨਾਂ ਦਾ ਕੋਈ ਰਾਬਤਾ ਨਹੀਂ ਹੈਗਾ। ਲੋਕਾਂ ਵਾਸਤੇ ਇਹ ਕੋਈ ਨੀਤੀਆਂ ਨਹੀਂ ਬਣਾਉਂਦੇ। ਵੋਟਾਂ ਤੋਂ ਪਹਿਲਾਂ ਚਾਹੇ ਲੋਕਾਂ ਨਾਲ ਜਿੰਨੇ ਮਰਜ਼ੀ ਵਾਅਦੇ ਕਰਨ, ਵੋਟਾਂ ਤੋਂ ਬਾਅਦ ਇਹ ਜੋਕਾਂ ਦੇ ਪੱਖ 'ਚ ਕੱਢਦੇ ਨੇ, ਚਾਹੇ ਉਹ ਕੋਈ ਵੀ ਸਰਕਾਰ ਹੈ। ਪੰਜਾਬ ਦੇ ਵਿੱਚ ਧੱਕੇ ਨਾਲ ਜ਼ਮੀਨਾਂ ਖੋਹੀਆਂ ਜਾ ਰਹੀਆਂ ਨੇ, ਕਿਸਾਨ ਜਥੇਬੰਦੀ ਉਗਰਾਹਾਂ ਕੋ ਤਿੱਖੇ ਘੋਲ ਨਾਲ ਲੜ ਰਹੀ ਹੈ। ਉਹ ਚਾਹੇ ਬਠਿੰਡੇ ਦਾ ਦੁੰਨੇਵਾਲ ਪਿੰਡ ਹੋਵੇ, ਚਾਹੇ ਜਿਉਂਦ ਪਿੰਡ ਹੋਵੇ, ਕਿੰਨੀ ਵੱਡੀ ਯਾਨੀ ਕਿ ਉੱਥੇ ਪੁਲਿਸ ਨੇ ਕਿਸਾਨਾਂ ਤੇ ਲਾਠੀ ਚਾਰਜ ਕਰਿਆ, ਲੱਤਾਂ ਬਾਹਾਂ ਤੋੜੀਆਂ ਨੇ ਕਿਸਾਨਾਂ ਦੀਆਂ, ਤੇ ਸਾਡੇ ਸੂਬਾ ਪ੍ਰਧਾਨ joginder singh ugrahan ਸਮੇਤ ਸਾਰਿਆਂ ਤੇ ਤਿੰਨ ਸੌ ਸੱਤ ਦੇ ਪਰਚੇ ਦਰਜ ਕੀਤੇ ਨੇ। ਵੀ ਇਹ ਭਗਵੰਤ ਮਾਨ ਸਰਕਾਰ ਜਿਹੜੀ ਕਹਿੰਦੀ ਸੀ ਵੀ ਅਸੀਂ ਤਾਂ ਲੋਕਾਂ ਦੇ ਆ, ਅਸੀਂ ਤਾਂ ਲੋਕਾਂ ਦੇ ਨਾਲ ਕੇ ਹਰੇਕ ਵਾਅਦੇ ਨੂੰ ਪੂਰਾ ਕਰਾਂਗੇ, ਉਹ ਸਾਰੇ ਇਹ ਸਾਰੇ ਕਾਰਪੋਰੇਟ ਪੱਖੀ ਨੇ, ਇਹ ਕਹਿਣ ਦੀਆਂ ਗੱਲਾਂ ਨੇ।